ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਚੈਨਲ ਨੂੰ ਸਬਸਕ੍ਰਾਈਬਰ ਔਰ ਤੇ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ ਦੋਸਤੋ ਅੱਜ ਤੁਹਾਨੂੰ ਬੀਟਲ ਨਸਲ ਦੀਆਂ ਬੱਕਰੀਆਂ ਬਾਰੇ ਚਾਨਣਾ ਜ਼ਰੂਰ ਪਾਵਾਂਗੇ। ਇਹ ਵੀਰ ਜੋ ਕਿ ਆਪਣੇ ਸਕਰੀਨ ਦੇ ਸਾਹਮਣੇ ਖੜਾ ਹੈਗਾ, ਇਸ ਵੀਰ ਨੇ ਮਾਨਸਾ ਜ਼ਿਲ੍ਹੇ ਦੇ ਉਹ ਮੇਲੇ ਜਿੱਤੇ ਹੋਏ ਹਨ ਜਦੋਂ ਕਿ ਜ਼ਿਲ੍ਹਾ ਪੱਧਰੀ ਮੇਲੇ ਹੁੰਦੇ ਹੁੰਦੇ ਸੀ। ਇਸ ਵੀਰ ਨੇ ਮਾਨਸਾ, ਬਠਿੰਡਾ, ਸੰਗਰੂਰ ਆਪਣੇ ਏਰੀਏ 'ਚ ਕੋਈ ਵੀ ਮੇਲਾ ਨਹੀਂ ਹਾਰਿਆ ਸੀ ਤੇ ਉਸ ਮੇਲੇ ਦੇ ਉੱਤੇ ਆਪਣੇ ਪ੍ਰਾਈਜ਼ ਹੀ ਲੈ ਕੇ ਆਉਂਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਇਸ ਵੀਰ ਦੇ ਉੱਪਰ ਕੁਛ ਭੂਤ ਸਵਾਰ ਹੋਇਆ ਕਿ ਆਪਾਂ ਮੱਝਾਂ ਰੱਖੀਏ, ਤਾਂ ਇਸ ਨੇ ਆਪਣਾ ਜੋ ਬੱਕਰੀਆਂ ਦਾ ਫਾਰਮ ਸੀ ਸਾਰਾ ਸੇਲ ਕਰਤਾ ਸੀ। ਤੇ ਉਸ ਤੋਂ ਬਾਅਦ ਵੀਰ ਨੂੰ ਮੱਝਾਂ ਦੋ ਤਿੰਨ ਸਾਲ ਰੱਖੀਆਂ, ਉਹਦੇ ਵਿੱਚ ਵੀਰ ਨੂੰ ਕਾਮਯਾਬੀ ਨਹੀਂ ਹੋਈ। ਤਾਂ ਉਸ ਤੋਂ ਬਾਅਦ ਵੀਰ ਨੇ ਆਪਣੀਆਂ ਬੱਕਰੀਆਂ ਦਾ ਦੁਬਾਰਾ ਫੇਰ ਵਪਾਰ ਸ਼ੁਰੂ ਕੀਤਾ। ਹੁਣ ਵੀਰ ਕੋਲੇ ਕਮ ਸੇ ਕਮ ਪੱਚੀ ਤੋਂ ਤੀਹ ਬੱਕਰੀਆਂ ਨੇ ਜੋ ਕਿ ਬੀਟਲ ਨਸਲ ਦੀਆਂ ਨੇ। ਇਸ ਵੀਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਤੁਸੀਂ ਹੁਣ ਦੱਸੋ ਕਿ ਤੁਹਾਡਾ ਤਜਰਬਾ ਕੀ ਰਿਹਾ ਜੀ ਇਹਦੇ ਵਿੱਚ?
ਤਜਰਬਾ ਤਾਂ ਜੀ ਪਹਿਲੇ ਦਿਨ ਤੋਂ ਹੀ ਅਸੀਂ ਮਾਲ ਰੱਖਦੇ ਹਾਂ ਬੱਕਰੀਆਂ।
ਹਾਂਜੀ ਹਾਂਜੀ।
ਤੇ ਹੁਣ ਜਿਵੇਂ ਲੋਕ ਕਰੀ ਜਾਂਦੇ ਨੇ ਸਾਰੇ, ਹਰੇਕ ਬੰਦੇ ਇਹਦੇ ਨਹੀਂ ਹੋ ਰਿਹਾ ਕੰਮ। ਕੋਈ ਧੰਦਾ ਮਾੜਾ ਨਹੀਂ ਹੈਗਾ, ਬਹੁਤ ਚੰਗਾ ਧੰਦਾ ਜੀ।
ਅੱਛਾ ਵੀਰ ਜੀ,
ਇਹਨੂੰ ਗਰੀਬ ਵੀ ਕਰ ਸਕਦਾ ਹੈ, ਇਹਨੂੰ ਅਮੀਰ ਵੀ ਕਰ ਸਕਦਾ ਜੀ।
ਹਾਂਜੀ ਹਾਂਜੀ।
ਹਾਂ, ਹੋਰ ਹੋਰ ਕੋਈ ਧੰਦਾ।
ਤੁਹਾਨੂੰ ਤੁਸੀਂ ਵਿੱਚ ਦੀ ਜੀ ਮੱਝਾਂ ਦਾ ਵੀ ਕਰਨਾ ਸ਼ੁਰੂ ਕਰਤਾ ਸੀ ਜੀ ਉਹਦੇ?
ਉਹ ਪਹਿਲਾਂ ਤੁਸੀਂ ਤੁਸੀਂ ਪਹਿਲਾਂ ਗੱਲ ਦੱਸਤੀ, ਭੂਤ ਸਵਾਰ ਹੋ ਜਾਂਦਾ ਹੈਗਾ, ਉਹ ਵੀ ਚੱਲਣੇ ਪੈਂਦੇ ਨੇ ਸਾਰੇ ਕੁਛ।
ਹਾਂਜੀ ਹਾਂਜੀ, ਉਹਦੇ ਵਿੱਚੋਂ ਤੁਹਾਨੂੰ ਘਾਟਾ ਪਿਆ ਹੋਣਾ ਜੀ।
ਉਹ ਵੀ ਤਾਂ ਘਾਟਾ ਪਿਆ ਜੀ।
ਅੱਛਾ, ਘਾਟਾ ਪੈਣ ਦੇ ਕਾਰਨ ਦੁਬਾਰਾ ਫੇਰ ਤੁਸੀਂ ਨੇ ਇਹ ਥੋੜੇ ਥਾਂ ਦੇ ਵਿੱਚ ਜ਼ਿਆਦਾ ਵਪਾਰ ਵਧਾਉਣ ਦੀ ਕੋਸ਼ਿਸ਼ ਸ਼ੁਰੂ- ਸ਼ੁਰੂ ਕਰੀ ਜੀ।
ਹਾਂਜੀ ਹਾਂ।
ਅੱਛਾ ਜੀ।
ਹਾਂ, ਹੁਣ ਵਧਾਵਾਂਗੇ ਜੀ, ਪੂਰਾ ਕ- ਕੰਮ ਜੰਗੀ ਪੱਧਰ ਤੇ ਕਰਨਾਗਾ।
ਹਾਂਜੀ
ਉਹ ਨਾਲ ਆ ਮੇਰੇ ਮੁੰਡਾ ਪਾਰਟਨਰ।
ਹਾਂਜੀ, ਇੱਕ ਆ ਵੀਰ ਜੀ ਇਹ ਵੀ ਆ ਨਾਲ ਹੀ ਆਪੇ। ਹਾਂਜੀ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਕਾਲਾ ਪੰਡਤ ਆ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।